Praise the Lord everyone. ਅੱਜ ਦਾ ਮੇਰਾ ਇਸ ਵੀਡੀਓ ਦੇ ਵਿੱਚ ਵਿਸ਼ਾ ਹੈ ਪਾਸਟਰ ਜੀ ਦੇ ਲਈ, ਪਾਸਟਰ ਬਲਜਿੰਦਰ ਜੀ ਦੇ ਲਈ, ਕਿ ਜਿਹੜਾ ਕਿ ਅੱਜ ਬੜਾ ਵੱਡਾ ਚਰਚਿਤ ਵਿਸ਼ਾ ਹੈ ਕਿ ਮੇਰਾ ਇਸ ਵੀਡੀਓ ਦੇ ਰਾਹੀਂ ਉਹਨਾਂ ਦੇ ਲੋਕਾਂ ਦੇ ਲਈ ਸੰਦੇਸ਼ ਹੈ ਜੋ ਆਪਣੇ ਮਸੀਹੀ ਭਾਈ ਭੈਣ ਭਰਾ ਹਨ ਕਿ ਕੋਈ ਵੀ ਪਲੀਜ਼ ਉਹਨਾਂ ਦੇ ਖਿਲਾਫ ਕੋਈ ਵੀ ਪੋਜ਼ੀਟਿਵ ਨੈਗੇਟਿਵ ਗੱਲਾਂ ਨਾ ਕਰਨ, ਕਿ ਨੈਗੇਟਿਵ ਜਿੱਦਾਂ ਕਿ ਪਾਸਟਰ ਹੀ ਅੱਜ ਪਾਸਟਰ ਦੇ ਖਿਲਾਫ ਬੋਲੀ ਜਾ ਰਿਹਾ ਕਿ ਅੱਜ ਹੁਣ ਉਹਨਾਂ ਨੂੰ ਵਿਸ਼ਾ ਇੱਕ ਮਿਲ ਗਿਆ ਹੈ ਇੱਕ ਮਜ਼ਬੂਤ, ਚਲੋ ਹੁਣ ਜੀ ਸਾਨੂੰ ਮੌਕਾ ਮਿਲ ਗਿਆ ਉਹਨਾਂ ਦੇ ਖਿਲਾਫ ਅਸੀਂ ਬੋਲੀਏ ਕਰੀਏ, ਹੈ ਨਾ, ਕਿ ਆਪਣੇ ਆਪ ਨੂੰ ਅਸੀਂ ਮੂਹਰੇ ਲੈ ਕੇ ਆਈਏ। ਇੱਦਾਂ ਦਾ ਪਲੀਜ਼ ਨਾ ਮੋਟਿਵ ਤੁਸੀਂ ਆਪਣਾ ਰੱਖੋ, ਇੱਕ ਰਹੋ। ਕ੍ਰਿਸਚਨੈਲਿਟੀ ਦੇ ਵਿੱਚ ਇੱਕ ਮੈਜੋਰਟੀ ਨੂੰ, ਏਕਤਾ ਨੂੰ ਲੈ ਕੇ ਆਓ ਤੁਸੀਂ, ਕਿ ਬਾਕੀ ਖੁਦਾ ਨੇ ਬਿਲਕੁਲ ਹੀ ਸਹੀ ਇਨਸਾਫ ਕਰਨਾ। ਅੱਗੇ ਅੱਗੇ ਦੇਖੋ, ਤੁਸੀਂ ਸਬਰ ਰੱਖੋ ਥੋੜ੍ਹਾ, ਕਿ ਦੇਖੋ ਹੁਣ ਸਜ਼ਾ ਤਾਂ ਸੁਣਾ ਦਿੱਤੀ, ਅਤੇ ਕੀ ਤੁਸੀਂ ਉਸ ਵੀਡੀਓ ਨੂੰ ਸੁਣ ਕੇ ਉੱਦਾਂ ਹੀ ਤੁਸੀਂ ਬੋਲੀ ਜਾ ਰਹੇ ਆ ਕਿ ਉਹ ਜਿਹੜੀ ਕੁੜੀ ਨੇ ਪਾਸਟਰ ਜੀ ਉੱਤੇ ਇਲਜ਼ਾਮ ਲਾਇਆ, ਕਿ ਤੁਹਾਨੂੰ ਉਹਦਾ ਬੈਕਗਰਾਊਂਡ ਪਤਾ ਆ, ਕਿ ਜਾਂ ਉਹਦਾ ਪਾਸਟ ਤੁਹਾਨੂੰ ਪਤਾ ਆ, ਕਿ ਤੁਹਾਨੂੰ ਉਸਦੇ ਘਰ ਦਾ ਪਤਾ, ਤੁਹਾਡੇ ਉਸਦੇ ਸਹੁਰਿਆਂ ਦੇ ਬਾਰੇ ਪਤਾ ਕਿ ਉਹਦੇ ਬਾਰੇ ਕੀ ਵਿਊ ਆ। ਉਸਦੇ ਸਹੁਰੇ ਨੇ ਇੱਕ ਵੀਡੀਓ ਪਿੱਛੇ ਤੁਸੀਂ ਹੋਰ ਵੀ ਦੇਖੀ ਹੋਣੀ ਆ ਕਿ ਆਪ ਖੁਦ ਕਿਹਾ ਕਿ ਤਾਂ ਅਸੀਂ ਆਪ ਬੜੀ ਪ੍ਰੋਬਲਮ ਦੇ ਵਿੱਚ ਆ, ਸਾਡੇ ਉੱਤੇ ਹੀ ਕਈ ਉਸਨੇ ਪਰਚੇ ਦਰਜ ਕੀਤੇ ਆ, ਝੂਠੇ ਪਰਚੇ। ਕਿ ਤੁਸੀਂ ਆਪ ਦੇਖੋ ਕਿ ਉਹਦਾ ਬੈਕਗਰਾਊਂਡ ਕਿੱਦਾਂ ਦਾ ਆ, ਕਿ ਉਹਨੇ ਕਈਆਂ ਦੇ ਖਿਲਾਫ ਪਰਚੇ ਦਰਜ ਕੀਤੇ ਹੋਏ ਆ, ਕਿ ਇਸ ਚੱਕਰਾਂ ਦੇ ਵਿੱਚ ਉਸਦਾ ਰਹਿਣਾ ਇੱਕ ਕਾਮਨ ਆ। ਅਤੇ ਤੁਸੀਂ ਪਲੀਜ਼ ਉਹਨਾਂ ਸਾਰੀਆਂ ਦੇ ਗੱਲਾਂ ਦੇ ਵਿੱਚ ਨਾ ਆਓ, ਕਿਉਂਕਿ ਇਸ ਗੱਲਾਂ ਦੇ ਵਿੱਚ ਕਿਸੇ ਛੋਟੇ ਮੋਟਿਆਂ ਦਾ ਹੱਥ ਨਹੀਂ ਹੁੰਦਾ। ਇਹ ਬੜੀਆਂ ਉੱਪਰਲੇ ਲੈਵਲ ਦੀਆਂ ਗੱਲਾਂ ਹੁੰਦੀਆਂ, ਬੜੀਆਂ ਵੱਡੀਆਂ ਪਿੱਛੋਂ ਚੱਲਦੀਆਂ ਹੁੰਦੀਆਂ ਆ, ਕਿ ਬੜੀ ਵੱਡੀ ਸਪੋਰਟ ਹੁੰਦੀ ਹੈ ਪਿੱਛੋਂ, ਕਿ ਜਿਹੜਾ ਇਸ ਵਿਸ਼ੇ ਨੂੰ ਇਸ ਦੇ ਉੱਤੇ। ਬਾਕੀ ਰਹੀ ਗੱਲ ਪਾਸਟਰ ਜੀ ਦੇ ਲਈ, ਪਾਸਟਰ ਜੀ ਦੀ ਇੱਕ ਜੋਬ ਇੱਕ ਖੁਦਾ ਵੱਲੋਂ ਹੁੰਦੀ ਹੈ, ਇੱਕ ਹੈਵਨਲੀ ਜੋਬ ਹੁੰਦੀ ਹੈ, ਜਿਸ ਦੇ ਲਈ ਅਸੀਂ ਆਮ ਲੋਕਾਂ ਦਾ ਕਿ ਉਹਨਾਂ ਦੇ ਖਿਲਾਫ ਅਸੀਂ ਨਹੀਂ ਬੋਲ ਸਕਦੇ, ਕਿਉਂਕਿ ਇੱਕ ਉਹਨਾਂ ਦਾ ਇੱਕ ਲੈਵਲ ਆ ਇੱਕ ਪਾਸਟਰ ਦਾ, ਅਤੇ ਸਾਡੇ ਆਮ ਲੋਕਾਂ ਦਾ ਵੀ ਇੱਕ ਲੈਵਲ ਆ। ਉਹਨਾਂ ਨੇ ਇੱਕ ਖੁਦਾ ਦੇ ਨਾਲ ਉਹਨਾਂ ਦਾ ਇੱਕ ਅੱਛਾ ਰਿਸ਼ਤਾ ਆ ਉਹਨਾਂ ਦਾ, ਕਿ ਉਹਨਾਂ ਦਾ ਸਹੀ ਗਲਤ ਇਨਸਾਫ ਜਾਂ ਕੁਛ ਵੀ ਆ, ਉਹ ਇੱਕ ਖੁਦਾ ਨੇ ਦੇਖਣਾ ਆ, ਨਾ ਕਿ ਅਸੀਂ ਦੇਖਣਾ, ਅਸੀਂ ਆਮ ਹਰ ਇੱਕ ਇਨਸਾਨਾਂ ਨੇ ਦੇਖਣਾ ਆ। ਸੋ ਮੇਰੀ ਪਲੀਜ਼ ਇੱਕ ਵਾਰ ਫਿਰ ਤੋਂ ਇਹੀ ਸਾਰੇ ਦੇ ਅੱਗੇ ਰਿਕੁਐਸਟ ਆ ਕਿ ਤੁਸੀਂ ਕੋਈ ਵੀ ਨੈਗੇਟਿਵ ਗੱਲਾਂ ਨਾ ਕਰੋ, ਤੁਸੀਂ ਪਾਸਟਰ ਜੀ ਦੇ ਖਿਲਾਫ ਕੁਛ ਨਾ, ਮਤਲਬ ਕਿ ਇੱਦਾਂ ਦੀਆਂ ਗੱਲਾਂ ਨੂੰ ਵਧਾਵਾ ਦਿਓ ਨਾ, ਤਾਂ ਕਿ ਅਦਰ ਪਰਸਨ ਕੋਈ ਵੀ ਉੱਠ ਕੇ ਸਾਡੇ ਹੀ ਕ੍ਰਿਸਚਨੈਲਿਟੀ ਦੇ ਬਾਰੇ ਸਾਨੂੰ ਮਾੜਾ ਚੰਗਾ ਬੋਲੀ ਜਾਣ, ਉੱਠ ਕੇ ਕੋਈ ਵੀ ਇਸ ਨੂੰ ਮਜ਼ਾਕ ਦੇ ਵਿਸ਼ੇ ਦੇ ਵਿੱਚ ਲਈ ਜਾਣ। ਤਾਂ ਸੋ ਮੇਰੀ ਸਾਰਿਆਂ ਅੱਗੇ ਇਹੀ ਇੱਕ ਵਾਰ ਫਿਰ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਕ੍ਰਿਸਚਨੈਲਿਟੀ ਦੇ ਲਈ ਕਿ ਆਪਣਾ ਇੱਕ ਰਹੋ, ਮੈਜੋਰਟੀ ਬਣਾਓ, ਇੱਕ ਏਕਤਾ ਦੇ ਨਾਲ ਚੱਲੋ, ਗੱਲਾਂ ਦੇ ਉੱਤੇ ਗੌਰ ਕਰਿਓ, ਇੱਕ ਇਸ ਨੂੰ ਪੋਜ਼ੀਟਿਵ ਸੋਚ ਕੇ ਚੱਲੋ ਤੁਸੀਂ। ਮਾੜਾ ਚੰਗਾ ਸਮਾਂ ਹਰ ਇੱਕ 'ਤੇ ਆਉਂਦਾ। ਅੱਜ ਦੇ ਟਾਈਮ ਦੇ ਵਿੱਚ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੜੇ ਵੇਲੇ ਮਾੜੇ ਬਣ ਜਾਂਦੇ ਹਾਂ ਸਭ ਅੱਗੇ, ਕੋਈ ਵੀ ਪਰਸਨ ਆ, ਅਤੇ ਕਿਹੜੇ ਵੀ ਟਾਈਮ ਅਸੀਂ ਬਹੁਤ ਚੰਗਾ ਲੋਕ ਸਾਨੂੰ ਬਣਾ ਦਿੰਦੇ ਆ, ਕਿਸੇ ਟਾਈਮ ਬਹੁਤ ਮਾੜਾ ਬਣਾ ਦਿੰਦੇ ਆ। ਅਤੇ ਇਹ ਗੱਲਾਂ ਦੇ ਉੱਤੇ ਬੜਾ ਆਪਣਾ ਸੋਚ ਵਿਚਾਰ ਕੇ ਤੁਸੀਂ ਚੁੱਪ ਰਹੋ, ਖੁਦਾ ਨੂੰ ਕੰਮ ਕਰਨ ਦਿਓ, ਦੁਆ ਕਰੋ, ਪ੍ਰਾਰਥਨਾ ਕਰੋ, ਖੁਦਾ ਨੂੰ ਕੰਮ ਕਰਨ ਦਿਓ ਅਤੇ ਆਪਣੇ ਸਭ ਦੇ ਲਈ ਤੁਸੀਂ ਭਲਾਈ ਕਰੋ, ਚੰਗਾ ਸੋਚੋ ਸਭ ਦੇ ਲਈ। ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ।